ਹਾਂਜੀ ਦੋਸਤੋ, ਕੀ ਹਾਲ ਚਾਲ? ਲੋ ਜੀ, ਕਹਿੰਦੇ ਆ ਜੀ ਪਾਰਸਲ ਹੋ ਗਿਆ ਰਿਸੀਵ ਯੂਕੇ ਤੋਂ, ਬਿਗੇਸਟ ਬਿਗੇਸਟ ਪਾਰਸਲ ਆ ਵੀ ਕੀ ਜਾਂਦਾ ਮੈਂ।
ਵਾਹਿਗੁਰੂ ਮੇਰਾ ਆ ਗਿਆ। ਨੰਨੂ ਆ ਕਰ ਦੇ।
ਲੋ ਜੀ, ਕਹਿੰਦੇ ਆ ਵੀ ਬੜੀ ਦੂਰੋਂ ਆਇਆ ਆ ਤੇ ਯਾਰ ਬਾਹਰੋਂ ਪੈਸੇ ਬਹੁਤ ਲੱਗ ਜਾਂਦੇ ਪਾਰਸਲ ਭੇਜਣ ਦੇ, ਹਨਾ?
ਹਾਂ,
ਬਾਹਰੋਂ ਸਮਾਨ ਭੇਜਣ ਦੇ
ਬਾਹਰੋਂ ਸਮਾਨ ਭੇਜਣ ਦੇ ਪੈਸੇ ਜ਼ਿਆਦਾ ਲੱਗਦੇ ਆ। 8 ਕਿਲੋ ਭਾਰ ਆ ਬਾਬਾ, 8 ਕਿਲੋ ਤੇ ਕਿਲੋ ਦੇ ਇੱਥੇ ਤਾਂ ਲੱਗ ਜਾਂਦਾ 7000 ਰੁਪਏ ਕਿਲੋ ਦਾ, ਤੇ ਬਾਹਰੋਂ 15-20 ਹਜ਼ਾਰ ਰੁਪਏ ਲੱਗ ਜਾਂਦਾ ਇੱਧਰਲਾ ਪਾਰਸਲ ਭੇਜਣ ਦਾ ਹੀ।
15 20। ਹਾਂ।
ਯਾਰ ਦੇਖ ਲਾ ਵਿਚਾਰੀ ਆਂਟੀ ਉਹਨਾਂ ਨੇ ਕਿੰਨੀ ਮਿਹਨਤ ਕਰਕੇ ਵਿਚਾਰਿਆਂ ਨੇ ਭੇਜਿਆ, ਹਨਾ?
ਆਂਟੀ thank you.
ਹਾਂ, ਵਿਚਾਰੇ Aunty
Aunty ਮੇਰੀ ਠੀਕ ਨਹੀਂ ਹੈ, ਸਾਰੇ ਜਣੇ ਦੁਆ ਕਰਿਓ ਕਿ ਆਂਟੀ ਠੀਕ ਹੋ ਜਾਵੇ ਜਲਦੀ ਜਲਦੀ।
ਆਂਟੀ,
ਦਾ ਨਾਂ ਦਾ ਕਿਹੜੀ
ਵਿਚਾਰੇ ਠੀਕ ਨਹੀਂ ਆ ਉਹ।
ਹਾਂ, ਠੀਕ ਨਹੀਂ ਹੈਗੇ। ਆਂਟੀ ਕਹਿੰਦੇ ਕਿ ਮੈਂ ਮਿੱਠਾ ਖਾਣਾ ਨਹੀਂ ਛੱਡਦੀ।
ਆਂਟੀ ਮਿੱਠਾ ਬੰਦ ਕਰੋ ਪਹਿਲਾਂ।
ਮੈਂ ਕਿਹਾ ਮੇਰੀ ਮੰਮੀ ਵਾਲਾ ਹੀ ਹਾਲ ਆ ਤੁਹਾਡਾ ਵੀ।
ਮੈਂ ਤੁਹਾਨੂੰ, ਮੈਂ ਆਂਟੀ ਸਹੀ ਕਰਦਾ ਤੁਹਾਨੂੰ, ਮਿੱਠਾ ਖਾਣਾ ਬੰਦ ਕਰੋ।
ਤੁਸੀਂ ਮਿੱਠਾ ਖਾਣਾ, ਕਹਿੰਦੇ ਮੈਂ ਜਲੇਬੀਆਂ ਮੰਗਾ ਕੇ ਹਟੀ, ਹੁਣ ਮੈਨੂੰ ਲੈ ਕੇ ਨਹੀਂ ਦਿੰਦੇ, ਮੈਂ ਕੀ ਕਰਾਂ? ਮੈਂ ਕਿਹਾ ਮੇਰੀ ਆਂਟੀ, ਮੈਂ ਜਲੇਬੀਆਂ ਮੇਰੇ ਕੋਲ ਹੁੰਦਾ ਨਾ, ਤੁਹਾਨੂੰ ਮੈਂ ਢੇਰ ਭਰੀਆਂ ਜਲੇਬੀਆਂ ਲਿਆ ਦੇਣੀਆਂ ਸੀ।
ਲੈ ਬਿਮਾਰ ਕਰਨਾ ਆਂਟੀ ਨੂੰ ਜਲੇਬੀਆਂ ਖਵਾ। ਮੇਰੇ ਤੋਂ ਹੁਣ ਤਾਂ ਮੈਂ ਆਂਟੀ ਨੂੰ ਡਾਈਟਿੰਗ ਤੇ ਲਾ ਦੇਵਾਂ, ਮੇਰੇ ਤੋਂ ਤਾਂ ਮੈਂ ਜਿੰਮ ਵੀ ਲਵਾਵਾਂ ਤੇ ਡਾਈਟਿੰਗ ਵੀ ਕਰਾਵਾਂ।
ਆਂਟੀ ਨਹੀਂ, ਆਂਟੀ ਦਿਲ ਕਰਦਾ, ਦਿਲ ਕਰਦਾ ਆਂਟੀ ਦਾ ਜਲੇਬੀਆਂ ਖਾਣ ਨੂੰ।
ਉਹ ਮਨ ਕਈਆਂ
ਕਹਿੰਦੇ ਮੇਰੀਆਂ ਲੱਤਾਂ ਨਹੀਂ ਚੱਲਦੀਆਂ। ਮਾੜੀ ਮੋਟੀ ਵੀ
ਦਾ ਬਹੁਤ ਦਿਲ ਕਰਦਾ ਹੁੰਦਾ।
ਟੀਮ ਟੂਮ ਆਈ।
ਹਨਾ।
ਮੈਨੂੰ ਤਾਂ 2 ਦਿਨ ਮੈਂ ਜਿੰਮ ਹੀ ਨਹੀਂ ਵੜਿਆ।
ਓਏ, ਤੂੰ ਮਕੈਨਿਕ ਆ, ਮੋਟਰ ਗੱਡੀ ਪੈਂਚਰ ਹੋਈ ਹੈ ਤੇਰੀ।
ਅਸੀਂ ਬਣਾ ਲੂੰਗੀ ਦੇਖ ਕੇ ਸਭ
ਪੈਂਚਰ ਹੋਇਆ ਦੇਖ। ਪੈਂਚਰ ਦੇਖਣ ਲੱਗ ਪੈਂਦਾ।
ਗੱਡੀ ਦਾ।
ਨੰਨੂ, ਨੰਨੂ ਕਿੱਥੇ ਆ?
ਬਾਹਰ ਆਹ ਦੇ ਲਾ ਕਿੱਦਾਂ ਲਾਏ ਹੋਏ ਨੇ।
ਉਹ ਬਾਹਰ ਤੁਰਿਆ ਫਿਰਨ ਲੱਗਾ, ਪੈਂਚਰ ਦੇਖ।
ਬਿੰਦੂ ਨੂੰ ਖੋਲੋ ਮਾੜਾ।
ਬਾਹਰੋਂ ਆਇਆ ਆ ਪਾਰਸਲ, ਬਾਹਰ ਆਇਆ ਸਾਰਾ ਹੀ, ਇਹ
ਇੱਥੇ ਹੀ ਹੋਣਾ ਹੁੰਦਾ ਸਟੈਂਡ
ਮੈਂ ਤਾਂ ਖੋਲਦਾ ਹੁੰਦਾ।
ਐਕਸਪ੍ਰੈਸ ਆਇਆ, ਐਕਸਪ੍ਰੈਸ ਤੋਂ।
ਉਹ ਲੱਗਾ ਆ ਵਿੱਚ।
ਇਹ ਮੇਰੇ ਖਿਆਲ ਦਿਨਾਂ 'ਚ ਹੀ ਆ ਗਿਆ ਆ।
ਆ ਬਿੱਲ ਵੀ ਲੱਗਾ ਇਧਰਲੀ ਸਾਈਡ ਤੇ।
ਭਾਜੀ ਘਰ ਦੇ ਲੈ ਕੇ ਆਇਓ ਮਾੜੀ ਜੀ।
ਪਾਰਸਲ ਦੀ ਕਰਨ ਲੱਗੇ ਓਪਨਿੰਗ। ਲੋ ਜੀ, ਪਾਰਸਲ ਰਿਸੀਵ ਹੋਇਆ ਆਪਾਂ ਨੂੰ ਕੈਨੇਡਾ ਤੋਂ, ਇੰਗਲੈਂਡ ਤੋਂ ਆਇਆ ਆ, ਯੂਕੇ ਕਹਿੰਦੇ ਆ।
ਲੈ
ਧੰਨਵਾਦ ਤੁਹਾਡਾ ਬਹੁਤ ਬਹੁਤ ਆਂਟੀ ਜੀ, ਆਪਾਂ ਨੂੰ ਪਾਰਸਲ ਤੁਹਾਡਾ ਮਿਲ ਗਿਆ ਆ।
ਧੰਨਵਾਦ।
ਹੁਣ ਇਹਨੂੰ ਆਪਾਂ ਓਪਨ ਕਰਨ ਲੱਗੇ ਆ ਜੀ, ਆਪਾਂ ਦੇਖਿਆ ਨਹੀਂ ਕਿ ਕੀ ਆ। ਠੀਕ ਹੈ ਜੀ, ਸੋ ਪਹਿਲਾਂ ਆਪਾਂ ਓਪਨ ਕਰਾਂਗੇ। ਕੱਪੜੇ ਆ ਉੱਤੇ ਪਏ। ਲਓ ਜੀ, ਪਹਿਲਾਂ ਤਾਂ ਇੱਕ ਚੁੰਨੀ ਆ ਨਾ, ਚੁੰਨੀ ਆਹ ਲਓ ਫੜੋ।
ਹਾਂ।
ਚੁੰਨੀ।
ਦੁਪੱਟਾ।
ਇੱਕ ਜੀ ਆ ਸੂਟ ਵਿੱਚ, ਵਾਹ ਜੀ ਵਾਹ, ਲੈ ਤਾਂ ਫੜੋ ਜੀ। ਓਏ ਓਏ, ਆਹ ਸੂਟ ਦੇਖੋ ਕਿੰਨਾ ਵਧੀਆ।
ਹਾਂ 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 ਹਾਂ,
ਹਾਂ ਹਾਂ ਹਾਂ।
ਓਏ ਆਹ ਕੱਪੜਾ ਦੇਖ ਪ੍ਰੀਤ, ਓਏ ਹੋਏ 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 ਹੋਏ, ਬਹੁਤ ਸੋਹਣਾ ਆ।
ਇੰਗਲੈਂਡ।
ਸੋਹਣਾ ਆ ਸੂਟ।
ਆਹ ਬਹੁਤ ਖਰਾ ਸੂਟ ਆ।
ਇਹ ਪ੍ਰੀਤੀ ਦੇ ਚੁੱਭਦੇ ਆ।
ਹਾਂ, ਨਹੀਂ ਮੇਰੇ ਇਹ ਨਹੀਂ ਚੱਲਦਾ।
ਇਹ ਨਹੀਂ ਚੁੱਭਦੇ ਉਹਦੇ।
ਨਹੀਂ
ਚੁੰਨੀ ਦੇਖੋ, ਚੁੰਨੀ ਨਾਲ ਚੁੰਨੀ ਚੈੱਕ ਕਰ ਪ੍ਰੀਤ।
ਮੈਂ ਕਹਿੰਦਾ ਨਹੀਂ ਲੱਗੀ। ਹਾਂ,
ਵਾਹ ਆਂਟੀ ਜੀ, ਦਿਲ ਖੁਸ਼ ਕਰਤਾ ਤੁਸੀਂ, ਆਪਣੇ ਪੁੱਤ ਨੂੰ ਨਹੀਂ ਕੁਛ ਭੇਜਿਆ ਨਾ।
ਆ ਬਹੁਤ ਸੋਹਣਾ ਸੂਟ ਆ।
ਤੁਹਾਡਾ ਪਿਆਰ ਬਹੁਤ ਹੈ, ਮਜ਼ਾਕ ਕਰਦਾ। ਆ ਲੈ, ਆ ਇੱਕ ਏਅਰਿੰਗਸ ਆ, ਏਅਰਿੰਗਸ ਚੈੱਕ ਕਰੋ।
ਆ ਇੱਕ ਏਅਰਿੰਗਸ ਆ।
ਉਹ ਤੁਹਾਡੇ
ਨਹੀਂ
ਏਅਰਿੰਗਸ ਦੇਖੋ ਜੀ, ਕਿੰਨੇ ਪਿਆਰੇ ਆ ਨਾ।
ਤੇ
ਆਹ ਲਓ ਫੜੋ
ਇਹ ਤੇ ਪਾਣੀ ਪਾ
ਏਅਰਿੰਗ, ਏਅਰਿੰਗ ਦੇਖ ਲਓ। ਏਅਰਿੰਗ ਦੇ ਨਾਲ ਅੱਗੇ ਆਪਾਂ ਗੱਲ ਕਰਦੇ ਹੋਰ ਪਾਰਸਲ ਦੀ।
ਨਹੀਂ, ਮੇਰੇ ਕੰਨ ਪੱਕੇ ਆ।
ਪਾਪੇ ਨੂੰ ਪਾ ਦੇ।
ਪਤਾ ਕਰ ਜੋ ਹੁਣ ਬਲੌਗ ਦਾ ਗੱਲ ਕਰਨ ਨਹੀਂ ਦਿੰਦੇ। ਆਹ ਆਪਣੇ ਆਇਆ ਗਲਾਸ, ਚਾਰ ਚਾਰ ਕੋਲੀਆਂ, ਪਲੇਟਾਂ। ਓਏ ਹੋਏ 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 ਹੋਏ, ਆਹਾ, ਕਿੰਨੀਆਂ ਵਧੀਆ ਉਹ ਪਲੇਟਾਂ।
ਕਲਰਫੁਲ ਆ ਸਾਰੇ। ਹਵਾ ਸੋਹਣੀ ਆਂਦੀ।
ਹਾਂ, ਉਹ ਸੋਹਣੀ ਹੁੰਦੀ ਆ। No suitable for liquid, ਹੋਰ ਲਿਕੁਇਡ ਨਹੀਂ ਪਾਉਣਾ ਇਹ 'ਚ। No suitable for use in microwave 'ਚ ਨਹੀਂ ਪਾਉਣੀ ਇਹ।
ਹਾਂ।
Product in China on stop in 9 7 hour harm and was in Burma China 9 and go person you to skin online
ਮਾਰਾ ਤੂੰ ਪਾਉਣਾ ਤਾਂ ਦੇਖਦੀ ਹੈ।
ਐਪਾ ਖਾਣਾ ਐਟ ਬੀਫੋਰ ਲੈਣੇ ਚਿੰਨ ਆਪਣਾ ਫਿਰ ਸਪੋਕਸ ਸਮਾਰਟ ਸਨ ਐਵਨ ਹਲੋ
ਸੋਹਣਾ ਮੈਨੂੰ ਬਹੁਤ
ਹਲੋ, ਚਾਰ ਪਲੇਟਾਂ, ਚਾਰ ਉਹ ਰਾਜੀ ਹੋਈ ਜਾਂਦੀ। ਲੋ ਜੀ, ਅੱਗੇ ਚੈੱਕ ਕਰਾਂਗੇ।
ਕਾਲੇ
ਅੱਗੇ ਜਿਹੜਾ ਧਮਾਕਾ ਆਇਆ, ਉਹ ਤਾਂ ਮੈਂ ਕਹਿੰਦਾ ਠਾ ਠਾ ਹੋਇਆ ਪਿਆ ਪੂਰਾ ਕੰਮ। ਆਹ ਲੋ ਜੀ, ਇੱਕ ਮਨਵੀਰ ਦੀ ਆਹ ਟੀ-ਸ਼ਰਟ ਆਈ ਆ, ਰੈੱਡ ਕਲਰ, ਫੇਵਰੇਟ ਮਨਵੀਰ ਦਾ ਕਲਰ।
ਆ ਉੱਪਰ ਪਾ ਖਿੱਚ।
ਇੱਕ ਆਇਆ ਬਲੈਕ ਕਲਰ, ਇਹ ਤਾਂ ਬਹੁਤ ਸੋਹਣਾ ਪਿਆਰਾ ਕਲਰ ਆ।
ਆ ਬਲੈਕ।
ਇੱਕ ਆਇਆ ਮਨਵੀਰ ਦਾ ਆ ਵੀ ਕਲਰ ਮੇਰੇ ਨਾਲ ਮੇਰੀ ਸ਼ਰਟ ਨਾਲ ਦਾ ਮੈਚਿੰਗ ਹੋ ਗਈ।
ਉਹ ਤਿੰਨੇ ਹੀ ਤੁਹਾਡੀ ਮੈਚਿੰਗ ਹੋ ਗਈ।
ਹਾਂ, ਇੱਕ ਆਹ ਕਲਰ ਬਹੁਤ ਪਿਆਰਾ ਆ। ਆਹ ਦੇਖੋ।
ਆਇਆ ਸੈਡ ਪਰਸ।
ਸਾਈਡ ਪਰਸ, ਇਹ ਆਇਆ ਸਾਈਡ ਪਰਸ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ, ਬਾਰਿਸ਼ ਨਹੀਂ ਬਣ ਜਾਊਂ, ਹਾਏ ਬਾਰਿਸ਼ ਨਹੀਂ ਮੈਂ ਬਣ ਜਾਊਂ।
ਇੱਕ ਆਈ ਸ਼ਰਟ। ਇੱਕ ਆਈ ਸ਼ਰਟ।
ਇੱਕ ਆਈ ਸ਼ਰਟ। ਓਏ ਹੋਏ, ਆਹ ਸਾਈਜ਼ ਕਿਹਦਾ ਆ ਗਿਆ?
ਓਏ, ਇਹ ਕਿਹਦੀ ਆ?
ਮੈਂ ਪਾਉਣਾ।
ਮੈਂ
ਚੱਲ ਇਹ ਮੇਰੇ ਆ ਜਾਣੀ, ਟੈਨਸ਼ਨ ਨਾ ਲੈ, ਮੇਰੇ ਆ ਜਾਣੀ। ਆਹ ਦੇਖੋ, ਆਹ ਦੇਖੋ ਤੁਸੀਂ, ਪੈਂਟਾਂ ਕਿੰਨੀਆਂ ਆਈਆਂ ਮਨਵੀਰ ਲਈ। ਮਨਵੀਰ, ਆਹ ਦੇਖ ਤਾਂ ਤੇਰੇ ਆਉਂਦੀਆਂ।
ਆ ਦੇ
ਉਹ ਲੈ ਤਾਂ, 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 ਆਇਓ
ਕਿੰਨੀਆਂ ਕਿੰਨੀਆਂ?
ਮੈਨੂੰ ਦੇਖ ਰਿਹਾ।
ਲੈ ਵੀ
ਤੇ
ਆਏ ਉਹ
ਓਏ, ਉਹ ਲੈ ਕੇ ਜਾ ਕੈਮਰਾ। ਓਏ ਉਰੇ ਆ ਮੰਨੂ।
ਉਹ ਸਾਡੇ ਨੂੰ, ਉਹ ਇੱਧਰ ਆ।
ਓਏ, ਉਹ ਕੁੜੀ ਆਵੇ, ਸਿਰ ਤੇ ਪਾਉਣੇ ਟੋਪੀ ਨਹੀਂ ਹੈਗੀ ਇਹ।
ਉਹ ਤਾਂ ਉਹ ਪਜਾਮੀ ਆ ਇਹ, ਉਹ ਪਜਾਮੀ ਆ।
ਇੱਧਰ ਆ, ਨਿੱਕਰ ਆ।
ਆ ਜਾ, ਕੋਈ ਨਾ,
ਚਲੋ ਕੋਈ ਨਹੀਂ, ਪਾਲਾ ਪੁੱਤ ਪਾਲਾ।
ਇਹ ਆਜੋ ਆਜੋ। ਆ ਸੀਗੀਆਂ ਪਜਾਮੀਆਂ, ਸਿਰ ਤੇ ਪਾ ਕੇ ਲੈ ਗਿਆ ਇੱਕ। ਆ ਹੈਗੀਆਂ ਆਪਣੀਆਂ ਲੈਚੀਆਂ, ਲੌਂਗ ਤੇ ਲੈਚੀਆਂ।
ਆ ਜਰਾਬਾ।
ਇਹਨਾਂ ਦੀ ਫ੍ਰੈਗਰੈਂਸ
ਇਹ ਸਪੈਸ਼ਲ ਸਪੈਸ਼ਲ ਆਈਆਂ, ਸਪੈਸ਼ਲ।
ਫਰੈਗਨੈਂਸ ਬਹੁਤ ਹੈ।
ਇਹ ਪ੍ਰੀਤੀ ਗੱਲ ਸੁਣ ਲਈ, ਮੁੰਡੇ ਦੀਆਂ ਨਹੀਂ, ਵੱਡੀਆਂ ਆ।
ਹਾਂ, ਤੇ ਆ ਹੈਗੀਆਂ ਸੌਕਸ,
ਵੱਡੀਆਂ ਆ ਇਹ।
ਹਾਂ, ਵੱਡੀਆਂ ਸਿਆਣਿਆਂ ਦੀਆਂ,
ਵੱਡੀਆਂ ਆ, ਬੱਚੀਆਂ ਦੋਨੋਂ ਤੁਹਾਡੀਆਂ। ਇਹ ਸੌਕਸ ਆ, ਇੱਥੇ ਹੈਗੇ ਤਿੰਨ।
ਆ ਪੈਰਾਸੀਟਾਮੋਲ।
ਇੱਕ ਸਭ ਨਾਲੋਂ ਬੈਸਟ ਚੀਜ਼ ਜਿਹੜੀ ਆ, ਪੈਰਾਸੀਟਾਮੋਲ, ਜਿਹੜੀਆਂ ਰੋਜ਼ ਲੈਣਾ ਹੀ ਚਾਹੀਦਾ, ਜੋ ਕਿ ਇੱਥੇ ਵਧੀਆ ਨਹੀਂ ਮਿਲਦੀਆਂ।
ਜਿਹੜੀਆਂ ਰੋਜ਼ ਲੈਣ ਤੇ।
500 mg special ਆਈਆਂ। ਦੇਖੋ ਪੱਤਾ।
ਤੂੰ ਆਈ ਇਹ ਘੈਂਟ ਆ,
ਇੱਕ ਆ ਸਪੈਸ਼ਲ ਹੈ।
ਨਹੀਂ ਸਹੀ।
ਵਧੀਆ ਪੱਤਾ ਇਹ।
ਬਹੁਤ ਖਰਾ ਪੱਤਾ ਸੀ।
ਰੀਜਨਲ ਆ ਨਾਲੇ।
ਦੇਖੋ, ਆ ਦੇਖੋ।
ਹਾਂ ਵੀ
ਓਏ।
ਇਹ ਉਹ ਲੱਗ ਜਾਂਦਾ ਨਾ ਫਿਰ ਉੱਪਰੋਂ ਜਦੋਂ ਪਾਰਸਲ ਕਰਦੇ ਨਾ।
ਇਹ ਪਤਾ ਕਿੱਦਾਂ ਔਰ ਪਾਰਸਲ ਦਾ ਉਹ ਕੀਤਾ ਆ, ਉਦਾਂ ਵੀ ਉਹ ਕਰਨ ਨੂੰ ਐਡਜਸਟ ਕਰਨ ਨੂੰ ਆ ਵਿੱਚ ਸਮਾਨ।
ਖੋਲ ਕੇ ਦੇਖ।
ਪੈਕਿੰਗ ਕੀਤੀ ਆ ਸਾਈਡਾਂ ਤੋਂ।
ਪੈਕਿੰਗ ਕੀਤੀ ਵਧੀਆ ਤਰੀਕੇ ਨਾਲ ਇਹਨਾਂ ਨੇ। ਆਹ ਫੜੀ ਯਾਰ ਇਹਨੂੰ।
ਇਹ ਖੜੀ ਹੁੰਦੀ ਹੈ।
ਮੈਂ ਦੇਖਣੀ ਆ ਯਾਰ, ਜ਼ਿਆਦਾ ਤੇਜ਼ ਤੇਜ਼ ਆ, 500 mg ਬਹੁਤ ਤੇਜ਼ ਹੁੰਦੀ ਆ।
ਹੂੰ।
ਠੀਕ ਕਿ ਨਹੀਂ?
ਗਾਣਾ ਉਹਨਾਂ ਨੂੰ ਠੀਕ ਆ।
ਲੈ ਦਾੜਾ ਤੂੰ ਦੇਖੀ ਤਾਂ ਸਹੀ ਕਿੰਨੀ ਨੇਰੀ ਲਿਆਉਣੀ ਇਹਨੇ।
ਦਾੜਾਂ ਤੇ ਕੁੱਟ ਕੇ ਰੱਖਣੀ ਆ।
ਆਹੋ ਲੈ ਪਾਪਾ ਪਜਾਮੀ।
ਤੂੰ ਚਾਹ ਚੇਤੇ ਪਾ ਕੇ ਲੈ ਗਿਆ ਸੀਗਾ
ਲੈ ਦੋ ਇੱਕ ਤੋਂ ਮੈਂ ਤੈਨੂੰ ਅਰੇ ਦੇ।
ਨਹੀਂ ਕੋਈ ਨਹੀਂ, ਰੱਖ, ਸਿਆਲਾਂ ਨੂੰ ਸਹੀ ਲੱਗਦੇ ਕੱਪੜੇ, ਠੰਡੀ ਚ ਪਾ ਲਓ ਸਿਆਲਾਂ।
ਪੈਰਾਸੀਟਾਮੋਲ ਦੇ ਇੱਕ ਕਿੰਨੇ ਪੱਤੇ? 1 2 3 4 5 6 7 8 9 10 ਪੱਤੇ ਆ ਸਿੱਧੇ ਇੱਕ ਚ।
10 100 ਗੋਲੀ ਆ ਇੱਕ ਡੱਬੀ 'ਚ।
ਹੈ?
100 ਗੋਲੀਆਂ।
ਹਾਂ ਨਹੀਂ।
ਸਾਰੇ ਹਾਂ ਦੇਖ ਵੱਡਾ ਡੱਬਾ।
ਇਹ ਤੇ ਦੇ ਕਿੰਨੇ ਆ
ਇਹਦੇ ਚ ਦਿਖਾਈ ਦੇ ਦੱਸ ਦੇਣਾ ਤੈਨੂੰ, ਸਾਈਡ ਤੇ ਲਿਖਿਆ ਹੁੰਦਾ।
ਪੈਕਿੰਗ ਦੇਖ।
ਉਹ ਚ ਗੋਲੀਆਂ ਆ, ਉਹ ਤੁਹਾਡੇ ਲਈ ਨਹੀਂ ਆ।
ਇਹ ਕੀ ਲਿਖਿਆ? ਪ੍ਰੈਗਨੈਂਸੀ ਦਾ ਵੀ ਲਿਖਿਆ। ਸਪੈਸ਼ਲ ਆਈਆਂ ਇਹ ਵੀ ਧਿਆਨ ਰੱਖੀ, ਇਹ ਚ ਜ਼ਿਆਦੀਆਂ ਹੋਵੇ।
ਜ਼ਿਆਦੀਆਂ ਇਹ 'ਚ।
ਇਹ ਜਿਹੜੇ ਦੇ ਹਿਸਾਬ ਨਾਲ।
ਇਹ 'ਚ 10 ਪੱਤੇ ਨੇ, ਘੱਟੋ 15 ਪੱਤੇ ਹੋਣੇ, 150 ਹੋਣੇ।
10 ਹੀ।
100 ਗੋਲੀ ਇਹ 'ਚ ਵੀ 100 ਗੋਲੀ ਆ।
10।
ਹਾਂ, 100 ਗੋਲੀ ਆ ਲਿਖਿਆ ਬਾਹਰ।
100 ਗੋਲੀ ਆ।
ਇਹ ਹੋਰ ਲੱਗਦੀ ਆ।
ਲੈ
ਬਾਹਰਲੀ ਸਾਈਡ ਤੇ ਤਾਂ ਕੀ ਪੜਦਾ ਸੀ, ਕੀ ਲਿਖਿਆ ਡੱਬੇ 'ਚ?
ਪੈਰਾਸੀਟਾਮੋਲ 50 mg।
ਹੂੰ।
ਆ ਵੀ ਪੈਰਾਸੀਟਾਮੋਲ ਹੈ 50 mg 100 ਟੈਬਲੇਟ।
ਇਹ ਲੈ, ਇਹ ਘੱਟੋ ਘੱਟ 500 ਗੋਲੀ ਭੇਜ ਦੇ।
ਆ ਵੀ ਪੈਰਾਸੀਟਾਮੋਲ ਹੈ। 100 200 300 400 400 ਗੋਲੀ ਆ।
4 ਰੁਪਏ।
ਚਾਰ ਡੱਬੇ ਆ।
400।
ਇਹਨੂੰ ਆਪਾਂ ਅਲਮਾਰੀ ਚ ਲਾ ਦੇਣੀ ਆ। ਸਹੀ ਨਹੀਂ?
ਸਹੀ ਹੈ, ਸਹੀ ਹੈ।
ਇੱਕ ਦੋ ਰੱਖ ਲਓ ਬਾਕੀ।
ਚਾਬੀਆਂ ਯਾਰ ਮਨਵੀਰ ਦੋ ਦਿੰਦਾ ਆ।
ਚੱਲ ਇੱਥੇ ਰੱਖ, ਬਾਅਦ ਚ ਦੇ ਦੇ।
ਤੁਸੀਂ ਮਾਨ ਨਾ ਕਰਿਓ।
ਚੱਲਣ ਦੇ ਕੰਮ ਕੁਛ ਨਹੀਂ ਹੁੰਦਾ।
ਕੋਈ ਚੱਕਰ ਨਹੀਂ।
ਬੰਬ ਡਿੱਗਿਆ ਸਮਾਨ ਤੋਂ, ਲੋਕੀ ਕਹਿੰਦੇ ਭੁਚਾਲ ਆ ਗਿਆ।
ਬਾਏ।
ਆ ਰੱਖੋ ਯਾਰ, ਮਨਵੀਰ ਦੇ ਹੱਥ ਚ ਨਾ ਦਿਓ ਟੈਬਲੇਟ। ਅਲੀ ਬਹੁਤ ਗਰਮ ਬਹੁਤ ਆ, ਬਹੁਤ ਸਿਰਾ ਆ ਕੰਮ।
ਉਹ ਗਰਮ ਆ।
ਲੋ ਜੀ ਆਂਟੀ ਇਹਨਾਂ ਨੇ ਆਪਣੇ ਲਈ ਵੀ ਭੇਜੀ ਜੈਕਟ।
ਆ
ਕਿਹੜੀ ਗੱਲ ਆ? ਆ ਸਿਆਲ ਹੀ ਆਉਣੇ ਆ, ਪਤਾ ਨਹੀਂ ਪਤਾ ਹੀ ਮੇਰੀ ਮਾਂ ਨੂੰ ਵੀ ਸਿਆਲ ਆਉਣ ਵਾਲੇ
ਆਂਟੀ ਨੇ ਸਾਰਿਆਂ ਲਈ ਭੇਜੀਆਂ ਚੀਜ਼ਾਂ।
ਦੇਖ ਇੱਧਰ।
ਆ, ਮੁੰਡੇ ਨੇ ਕੱਪੜੇ ਪਾਉਣੇ ਆ।
ਬਹੁਤ ਗਰਮ ਆ।
ਤੇ ਅੱਕ ਤਾਂ ਬਹੁਤ ਬਹੁਤ ਗਰਮ ਆ ਕੰਮ, ਬਹੁਤ ਜ਼ਿਆਦਾ
ਦੇਖ ਕੇ ਗਰਮੀ ਲੱਗੀ ਜਾਂਦੀ ਨਾ।
ਬਹੁਤ ਗਰਮ ਆ।
ਦੇਖੋ ਆ ਵੀ ਇਦਾਂ ਹੀ ਹੋਣੀ।
ਆਹੋ ਇਹ ਵੀ ਇਦਾਂ ਹੀ ਆ, ਮੇਰੇ ਤੋਂ ਨਹੀਂ ਪੈਣੀ ਇੰਨੀ ਗਰਮ। ਫੜੋ ਸਿਆਲਾਂ ਚ ਪਾਉਂ ਹੁਣ ਮੈਂ।
ਸਿਆਲਾਂ ਸਹੀ।
ਓਏ ਹੋਏ ਹੋਏ, ਆ ਵੀ ਸਾਈਜ਼ ਵੱਡਾ ਤੇ ਪੂਰਾ ਆਇਆ।
ਜਿੱਦਾਂ ਜਿਮ ਨੂੰ ਜਾਣਾ।
ਹੂੰ।
ਖੁੱਲੇ ਡੁੱਲੇ ਕੱਪੜੇ ਵਧੀਆ ਲੱਗਦੇ ਪਾਏ ਨਾ।
ਉਹ ਤਾਂ ਕੱਢ ਦੇ, ਕੱਢ ਲੈ।
ਇਹਦਾ ਕਲਰ ਏਦਾਂ ਹੀ ਰਹਿਣਾ ਜਿੱਦਾਂ ਦਾ ਹੈਗਾ,
ਆ ਲਓ।
ਇਹ ਨਹੀਂ ਖਰਾਬ ਹੋਣਾ ਕਲਰ।
ਜਾਣਾ ਹੀ ਨਹੀਂ ਕਿਤੇ।
ਟੀ-ਸ਼ਰਟ ਚੈੱਕ ਕਰ, ਮਾਤਾ ਨੇ ਭੇਜੀ ਭੇਜੀ ਆ ਪਰ ਖੁੱਲੀ ਭੇਜ।
ਟੀ-ਸ਼ਰਟ ਵੀ ਬਹੁਤ ਖੁੱਲੀ ਆ ਮੰਮੀ ਤੇ ਮੰਮੀ ਦੀ ਕੈਨੇਡਾ ਕੋ।
ਚਾਬੀ ਦੇ, ਇੱਕ ਚਾਬੀ ਦੇ।
ਪਰੇ ਹੋ ਓਏ, ਪਰੇ ਹੋ, ਤਾਂ ਚੱਲਾਂ ਮੈਂ। ਪਰੇ ਹੋ ਪਰੇ, ਮੇਰੇ ਰਾਹ ਚ ਨਾ ਆਓ।
ਮੈਂ ਤੇ ਚਾਬੀਆਂ ਤਾਂ ਬਹੁਤ
ਮੇਰਾ ਸਿਕਿਉਰਿਟੀ ਗਾਰਡ ਕਿੱਥੇ ਗਿਆ? ਆਇਆ ਸਿਕਿਉਰਿਟੀ ਗਾਰਡ।
ਓਏ ਚੱਪਲ।
ਭਾਜੀ ਮੈਨੂੰ ਮਾਰਦਾ ਸੀ ਉਹ, ਮੈਨੂੰ ਮਾਰਦਾ ਸੀ ਭਾਜੀ ਉਹ, ਪ੍ਰੀਤੀ ਮਾਰਦੀ ਸੀ ਭਾਜੀ ਮੈਨੂੰ। ਭਾਜੀ ਪ੍ਰੀਤੀ ਨੂੰ ਕੁੱਟੋ। ਚਲੋ ਆਜੋ ਆਜੋ, ਕੁੱਟੀ ਆਜੋ।
ਬਿੱਕੂ, ਚਾਬੀਆਂ ਨੂੰ ਪੁੱਛੋ ਕਿੱਥੇ ਰੱਖੀਆਂ।
ਮੇਰਾ ਬੋਡੀਗਾਰਡ ਆ ਗਿਆ।
ਚਾਬੀ ਦੱਸ ਕਿੱਥੇ ਰੱਖੀ ਆ?
ਚਾਬੀ, ਚਾਬੀ ਕਿੱਥੇ ਆ? ਹੈ ਚਾਬੀ, ਚਾਬੀ, ਚਾਬੀ ਦੇ ਦੇ।
ਪ੍ਰੀਤ
ਹਾਂਜੀ ਜੀ, ਕਿਵੇਂ ਹੋ? ਕੀ ਹਾਲ ਜੀ ਸਾਰਿਆਂ ਦੇ? ਸੋ ਅੱਜ ਮੌਸਮ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਆ ਤੇ ਨਾ ਕੋਈ ਧੁੱਪ ਆ ਤੇ ਨਾ ਕੋਈ ਛਾਂ ਆ। ਤੇ ਮੰਮਾ ਗੁੰਨ ਕੇ ਹਟੇ ਆਟਾ ਤੇ ਰੋਟੀ ਪਾਣੀ ਦਾ ਲੱਗੇ ਕਰਨ।
ਆ ਉਬਲ ਗਏ
ਐਗ ਜਿਹੜੇ ਆ ਬੋਇਲ ਹੋ ਗਏ ਆ।
ਉਬਾਲ ਲਓ।
ਹੋਰ ਸੋ ਕਿਚਨ ਜਿਹੜੀ ਆਪਾਂ ਕਰ ਦਈਏ ਸਾਫ ਸਫਾਈ, ਬਹੁਤ ਹੀ ਜ਼ਿਆਦਾ ਖਲਾਰਾ ਪਿਆ ਹੋਇਆ। ਸੋ ਆਪਾਂ ਫਟਾਫਟ ਹੋ ਜਾਈਏ ਫ੍ਰੀ, ਹਨਾ ਅੰਮਾ?
ਕੰਮ ਕਰਕੇ ਫ੍ਰੀ ਹੋਣਾ ਪੈਣਾ।
ਮੰਮਾ ਨੇ ਤੁਹਾਨੂੰ ਅੱਜ ਸ਼ਰਟ ਦਿਖਾਉਣੀ ਆ, ਅੱਜ ਕਿਹੜੀ ਪਾਈ।
ਆ
ਉੱਠੋ ਮਾੜਾ ਜਿਹਾ ਪਲੀਜ਼ ਮੈਮ,
ਨਾ ਖੁੱਲੀ ਬਹੁਤ।
ਮੈਮ ਪਲੀਜ਼ ਉੱਠੋ।
ਨੋ ਨੋ, ਵਿੱਚ ਤਾਂ ਮੈਂ ਚੱਟ ਏ
ਮਨਵੀਰ, ਟੈਂਕੀ ਭਰ ਗਈ ਤੇ ਮਨਵੀਰ ਸਾਡਾ ਜਿਹੜਾ ਪਾਣੀ ਨਾ ਕੀ ਮਿੱਟੀ ਮਿੱਟੀ ਭੌਕ ਗਏ। ਸੋ ਹੁਣ ਆਪਾਂ
ਅਸੀਂ ਰਾਤੀ ਹੋਏ ਸੀ ਲਾਈਵ ਸਾਹਿਬ ਉਹਨਾਂ ਨਾਲ ਹੋਈ।
ਕੰਮ ਤੇ ਟੈਂਕੀ ਦੇ ਲਓ ਵੀ ਇੱਡੀ ਜਲਦੀ ਭਰ ਗਈ। ਸਵੇਰੇ ਪਾਣੀ ਏਦਾਂ ਲੱਗਦਾ ਜਿੱਦਾਂ ਖਤਮ ਹੋਣ ਵਾਲਾ ਇਹਦੇ ਚ। ਤੇ ਇੱਧਰ ਸਾਡੇ ਸਾਰਾ ਜਿਹੜਾ ਸਮਾਨ ਐਕਸਟਰਾ ਰੱਖਿਆ ਹੁੰਦਾ, ਸੋ ਇਸੇ ਖਲਾਰੇ ਨੂੰ ਇਗਨੋਰ ਕਰਿਓ। ਤੇ ਇੱਧਰ ਅਸੀਂ ਸਾਰੇ ਹੀ ਇਗਨੋਰ। ਹਾਂ, ਕੀ ਹੋ ਗਿਆ? ਸਤਿ ਸ੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਗੁੱਸੇ ਹੋਇਆ ਕਿ ਮੈਨੂੰ ਫੋਨ ਨਹੀਂ ਦਿੱਤਾ। ਇਹ ਗੁੱਸੇ ਬਹੁਤ ਜਲਦੀ ਹੁੰਦਾ। ਨੰਨੂ, ਓਹੋ, ਓਏ ਹੋਏ ਹੋਏ, ਨੰਨੂ ਦੇ ਨੱਕ ਤੇ ਗੁੱਸਾ।
ਆ ਵਾਲ ਹੋ ਗਏ ਸੀ ਆ ਦੁੱਧ ਦੁੱਧ।
ਖੁੱਲੀ ਹੈ।
ਮੰਮੀ ਚੱਲਣ ਬਣ ਗਏ ਅੱਜ, ਚੱਲਣ।
ਖੁੱਲੀ ਹੈ। ਆ ਦੁੱਧ
ਮੰਮੀ ਦੇ ਟ੍ਰਿਪਲ ਐਕਸ। ਇਹ ਤੁਹਾਨੂੰ ਵਲੌਗ ਦੇ ਅੱਜ ਚ ਪਤਾ ਲੱਗ ਜੂਗਾ ਕਿੱਥੋਂ ਆਈ ਆ।
ਖੁੱਲੀ ਆ।
ਸੋ
ਜਿਹੜੀ ਮੈਂ ਰਾਤ ਦੀ ਖਿੱਚੀ।
ਵਾਹ, ਇਹ ਇਹਨਾਂ ਨੇ ਰਾਤ ਦੀ ਪਾਈ ਹੋਈ ਆ। ਸੋ ਆਪਾਂ ਹੁਣ
ਤੇ ਉਸ ਅੱਖਾਂ ਨੂੰ ਭਾਰੀਆਂ ਭਾਰੀਆਂ ਬੀਪੀ ਲੋ ਹੋਇਆ ਲੱਗਦਾ ਪਿਆ।
ਕੱਲ ਮੇਰਾ ਵੀ ਇਹੀ ਹਾਲ ਸੀ।
ਪਤਾ ਨਹੀਂ ਕੀ ਹੋ ਗਿਆ। ਹੁਣ ਜਾਣਾ ਪੈਣਾ ਡਾਕਟਰ ਕੋਲ।
ਡਾਕਟਰ ਕੋਲ ਮੰਮਾ ਨੂੰ ਲੈ ਕੇ ਜਾਂਦੇ।
ਮੈਂ ਕਿਹਾ ਰੋਟੀ ਲਾ ਲਵਾਂ ਹੁਣ।
ਹੋਰ ਕੰਮ ਫ੍ਰੀ ਹੋਵੇ।
ਰੋਟੀ ਦਾ ਨਿਬੜਿਆ ਉਹਦਾ, ਰਸੋਈ ਦਾ ਖਲਾਰਾ ਜ਼ਿਆਦਾ ਲੱਗਦਾ ਮੈਨੂੰ। ਸਭ ਤੋਂ ਜ਼ਿਆਦਾ ਇਹਦਾ ਹੀ ਖਲਾਰਾ ਰਸੋਈ ਦਾ।
ਰਸੋਈ ਦਾ ਸਭ ਤੋਂ ਜ਼ਿਆਦਾ ਖਲਾਰਾ ਹੁੰਦਾ। ਆ ਸਵੇਰੇ ਜਦੋਂ ਮੈਂ ਰਸੋਈ ਦੇਖੀ, ਐਨ ਪੂਰੀ ਸਾਫ ਸਫਾਈ ਸੀ।
ਜਦੋਂ ਨਾ ਉੱਠ ਜਾਓ ਉਦੋਂ ਪੈਂਦਾ ਖਲਾਰਾ,
ਭਾਵੇਂ ਜਿੰਨਾ ਮਰਜ਼ੀ ਰਾਤ ਨੂੰ ਬੰਦਾ ਕਰਕੇ ਨਾ ਸੌਂ ਜਾਵੇ ਕੰਮ, ਤੇ ਇਹ ਖਲਾਰਾ ਰਸੋਈ ਦੇ ਵਿੱਚ ਸਵੇਰ ਨੂੰ ਡਿੱਗਣਾ ਹੀ ਡਿੱਗਣਾ।
ਪਰ ਖਲਾਰਾ ਦੀਦਾ ਹੀ ਦੀਦਾ। ਅੱਗੇ ਬਾਹਰ ਨੂੰ
ਉਹ ਭਾਂਡੇ ਡਿੱਗੇ ਆ ਪਿੱਛੇ, ਟੋਕਰੀ ਵੀ ਨਹੀਂ ਪਿੱਛੇ ਹੁੰਦੀ।
ਉਰੇ ਨੂੰ ਕਰਨੀ ਪੈਣੀ ਆ। ਭਾਂਡੇ ਚੱਕ ਕੇ ਟੋਕਰੀ ਉਰੇ ਕਰਕੇ ਉਹ ਕੜਛੀ ਕੁੜਛੀ ਨਾਲ ਸੁੱਟਣੇ ਪੈਣੇ ਇੱਧਰ ਨੂੰ, ਉਹ ਪਿੱਛੇ।
ਇੱਕ ਤਾਂ ਨਾ ਮੇਰੇ ਜਿਹੜਾ ਆਹ ਵਾਲੀ ਆਹ ਵਾਲਾ ਨਾ ਪੇਨ ਬਹੁਤ ਹੁੰਦੀ ਆ, ਉਹਦਾ ਦਰਦ ਕਰਨੋਂ ਘਟ ਗਈ ਆ, ਹਟ ਗਈ ਆ।
ਤੇਰੇ ਕਿੰਨੀਆਂ ਲੜੀਆਂ ਸੀਗੀਆਂ, ਮੈਂ ਏਦਾਂ ਹੀ ਮੈਂ ਤਾਂ ਮਹਿਸੂਸ ਹੀ ਨਹੀਂ ਕੀਤੀ।
ਹੁੰਡੀ ਦੀ ਗੱਲ ਨਹੀਂ ਕਰਦੀ ਮੈਂ।
ਨਹੀਂ
ਮੈਂ ਜਿਹੜੇ ਉਹ ਹਾ ਲੱਗੇ ਆ ਉਹਦੀ ਗੱਲ ਕਰਦੀ ਆ, ਜਿਹੜੇ ਹਾਂ ਪਤੀਲੇ ਜਿਹੇ ਲੱਗ ਗਏ ਸੀ।
ਠੀਕ। ਉਹ ਤਾਂ ਤੇ ਉਹ ਪਤਾ ਕੀ ਚੱਕਰ ਆ, ਉਹ ਤੇ ਤੈਨੂੰ ਮੈਂ ਪਹਿਲਾਂ ਕਿਹਾ ਸੀ ਕੋਲਗੇਟ ਲਾ।
ਹੁੰਡੀ ਵਾਲਾ ਨਿਸ਼ਾਨ ਤਾਂ ਬਸ ਹੁਣ ਖਾਰਸ਼ ਹੀ ਹੁੰਦੀ ਉੱਤੇ, ਹੋਰ ਦਰਦ ਦੁਰਦ ਨਹੀਂ ਹੁੰਦਾ।
ਆ ਰੋਟੀ ਬਾਹਰ ਲਾਉਂਗੀ ਗਰਮ ਗਰਮ।
ਸੋ ਕੰਮ ਸਾਡਾ ਜਿਹੜਾ ਆ ਬਹੁਤ ਜ਼ਿਆਦਾ ਪਿਆ ਹੋਇਆ ਹਜੇ ਕਰਨ ਵਾਲਾ।
ਮੇਰੀ ਲੱਤਾਂ ਪਿਆਰੀ ਬੜੀ ਦੁਖੀ ਜਾਂਦੀ ਸੁਣਦੀ ਆ।
ਹੁੰਦੀਆਂ ਮੈਂ ਵੀ ਕੱਲ ਉਹ ਪੀਤਾ ਸੀ, ਤੁਸੀਂ ਵੀ ਪੀ ਲਓ।
ਹਾਏ। ਹੁਣ ਤੁਸੀਂ ਚੌਲ ਤਾਂ ਨਹੀਂ ਬਣਾਉਣੇ ਕਿ ਰੋਟੀ ਬਣਾਉਣੀ?
ਨਹੀਂ, ਚੌਲ ਵੀ ਨਹੀਂ।
ਹੈਂ, ਰੋਟੀ ਬਣਾ ਲਾਂ। ਮੈਂ ਵੀ ਵਿਹਲੀ ਹੋਵਾਂ ਕਰਕੇ ਰੋਟੀ ਦਾ ਕੰਮ। ਤੇ ਰੋਟੀ ਰਹਿੰਦੀ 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 ਤਾਂ ਗਰਮੀ ਜ਼ਿਆਦਾ ਹੋ ਜਾਂਦੀ, ਫਿਰ ਨਹੀਂ ਹੁੰਦੀ।
ਬਹੁਤ ਜ਼ਿਆਦਾ। ਹੁਣ ਇਸ ਟਾਈਮ ਠੰਡਾ ਹੋਇਆ ਪਿਆ ਆ।
ਹੁਣ ਸਹੀ ਆ, ਕੰਮ ਠੰਡਣ ਨਿਬੜ ਗਿਆ।
ਬਾਈ ਕੋਈ ਕੰਨਾਂ ਦਾ ਦੱਸਿਓ ਵੀ, ਕੰਨਾਂ ਦੇ ਮੇਰੇ ਆ ਜਿਹੜੀਆਂ ਕੋਰ ਆ ਬਹੁਤ ਜ਼ਿਆਦੀਆਂ ਪੱਕ ਗਈਆਂ ਆ, ਇਹਨਾਂ ਦਾ ਕੋਈ ਇਲਾਜ ਦੱਸਿਓ।
ਪਤਾ ਤੇਰੇ ਜ਼ਿਆਦਾ ਪੱਕਦੇ ਆ।
ਮੇਰੇ ਮੈਂ ਜਦੋਂ ਵੀ ਏਅਰਿੰਗਸ ਪਾ ਲਵਾਂ ਨਾ, ਮੇਰੇ ਉਦੋਂ ਨਾਲ ਹੀ ਹੋਣ ਲੱਗ ਜਾਂਦੇ ਆ।
ਤੇ ਤੈਨੂੰ ਸਹੀ ਨਹੀਂ ਆ।
ਮੈਨੂੰ ਏਅਰਿੰਗਸ ਪੈਂਦੇ ਆ ਪਲਾਸਟਿਕ ਵਾਲੇ।
ਉਹ ਬਰਾਸ ਕੱਢਣਾ ਤਾਂ ਫਿਰ ਕੁਛ ਵੀ ਨਹੀਂ ਹੋਣਾ। ਲਾਦੀ ਦਾ ਦੂਜਿਆਂ ਤੋਂ।
ਅਲਰਜੀ ਦੂਜਿਆਂ ਤੋਂ ਆ, ਉਹ ਤੇ ਸਹੀ ਆ।
ਥੋੜੇ ਥੋੜੇ ਬਸ ਇੱਕੋ ਹੀ ਬਣਾ ਲਵੇ ਸੋਨੇ ਦੇ।
ਹੈ।
ਬਸ ਉਹ ਬਣਾ ਲਵੇ ਨਿੱਕੇ ਨਿੱਕੇ ਬਸ।
ਫੇਰ ਨਹੀਂ ਕੰਮ ਰੁਕਣਾ। ਮੇਰੇ ਕੰਮ ਦੇਖੇ, ਤਵਾ ਉੱਪਰ ਰੱਖਤਾ, ਗੈਸ ਲਾਇਆ ਨੀ, ਰੋਟੀ ਫੇਰ ਕੁੱਕਰ ਤੋਂ ਆਹ ਕੰਮ ਹੋ ਗਿਆ, ਏਦਾਂ ਦਾ ਚੇਤਾ ਹੋ ਗਿਆ।
ਸੋ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ, ਬਣੇ ਰਹੋ ਵਲੌਗ ਦੇ ਨਾਲ। ਤੇ ਆਪਾਂ ਹੁਣ ਕਰ ਲਈਏ ਕੰਮ ਕਾਰ ਦਾ, ਆਪਾਂ ਹੋ ਜਾਈਏ ਫ੍ਰੀ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਅੱਜ ਦਾ ਵਲੌਗ ਕੀ ਆ। ਹਾਂਜੀ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਣਾ ਡੇਲੀ ਰੂਟੀਨ ਦਾ ਕੰਮ ਜਿਹੜਾ ਆ ਉਹ ਆਪਾਂ ਕਰਦੇ ਪਏ ਆ। ਸੋ ਮੈਂ ਜੈਮਸ ਖਾ ਰਹੀ ਆ ਤੇ ਆਪਾਂ ਰੂਟੀਨ ਜੋ ਵੀ ਆਪਣੀ ਘਰ ਦੀ ਹੁੰਦੀ ਆ, ਪਹਿਲਾਂ ਆਪਾਂ ਕੰਮ ਕਰ ਲਈਏ ਖਤਮ। ਤੇ ਮੈਂ ਕਮਰੇ ਦੀ ਸਫਾਈ ਕਰਦੀ ਪਈ ਆ, ਕਿਚਨ ਵਗੈਰਾ ਹੋ ਗਿਆ ਆ ਡਨ ਆ। ਤੇ ਹੁਣ ਮੈਂ ਸਫਾਈ ਕਰਕੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣਾ ਪੂਰਾ ਕਮਰਾ। ਸੋ ਬਣੇ ਰਹੋ ਵਲੌਗ ਦੇ ਨਾਲ ਤੇ ਕਰਦੇ ਆਪਾਂ ਤੁਹਾਡੇ ਨਾਲ ਗੱਲ।
ਬੱਦਲ ਬਹੁਤ ਆ ਚੁੱਕਾ ਆ, ਹਨੇਰੀ ਵੀ ਬਹੁਤ ਵਗਦੀ ਪਈ ਆ। ਮੈਨੂੰ ਲੱਗਦਾ ਛਿੱਟਾ ਪੈਣ ਲੱਗ ਪਈ ਆ, ਮੀਂਹ ਆਉਣ ਵਾਲਾ ਹੀ ਆ। ਮੀਂਹ ਦੀ ਹੈਗੀ ਤਿਆਰੀ ਬਹੁਤ ਜ਼ਿਆਦੀ। ਮੈਂ ਤਾਂ ਬਿਕਰਮ ਦੇ ਬਨੈਣ ਤੇ ਉਹ ਦੋ ਕੁ ਕੱਪੜੇ ਧੋਤੇ ਸੀਗੇ, ਮੈਂ ਕਿਹਾ ਚੱਲ ਵੀ ਇਹ ਜ਼ਿਆਦਾ ਪਾਉਂਦਾ ਵਾ, ਮੈਂ ਧੋ ਦੇਵਾਂ। ਤੇ ਪਰ ਬੱਦਲ ਬਹੁਤ ਆਇਆ, ਹਨੇਰੀ ਵੀ ਵਗਦੀ ਪਈ ਆ, ਲੱਗਦਾ ਮੀਂਹ ਆਉਣ ਹੀ ਵਾਲਾ ਹੀ ਆ, ਬਸ ਤਿਆਰੀ ਆ ਮੀਂਹ ਦੀ। ਕੀ ਕਰੀਏ ਹੁਣ, ਜਦੋਂ ਮੌਸਮ ਠੰਡਾ ਹੁੰਦਾ ਉਦੋਂ ਮੀਂਹ ਆ ਜਾਂਦਾ ਆ। ਆ ਜਾਓ ਹੁਣ। ਹੈਂ, ਮੀਂਹ ਬਹੁਤ ਆਉਣ ਵਾਲਾ ਹੋ ਗਿਆ, ਬੱਦਲ ਬਾਈ। ਮੈਂ ਕੋਈ ਦਾਲ ਪਾਣੀ ਦੇਖਾਂ ਕੀ ਬਣਾਉਣਾ ਆ। ਕੋਈ ਸਬਜ਼ੀ ਸ਼ਿਮਲਾ ਮਿਰਚ ਚੱਲ ਪਈ, ਉਹ ਬਣਾ ਲਾਂਗੇ ਅੱਜ। ਮੈਂ ਵੀ ਸ਼ੌਕੀਨ ਆ, ਉਨੀ ਕੁ ਬਣਾ ਦੂੰਗੀ। 7-8 ਸ਼ਿਮਲਾ ਮਿਰਚਾਂ ਪਈਆਂ ਆ, ਉਹ ਵੀ ਕੱਟ ਕੇ ਦੇਣੀਆਂ ਬਣਾ ਸ਼ਾਮ ਨੂੰ। ਆਟਾ ਗੁੰਨ ਲਿਆ ਸੀ ਸਵੇਰੇ, ਤੇ ਰੋਟੀ ਲਾ ਲੈਣੀ ਬਸ। ਮੀਂਹ ਆ ਜਾਊ, ਆਪਾਂ ਨੂੰ ਕੀ ਉਹ ਕਰਨਾ, ਕੰਮ ਤਾਂ ਕਰਨਾ ਹੀ ਪੈਣਾ, ਮੀਂਹ ਹਨੇਰੀ ਤਾਂ ਇੱਦਾਂ ਹੀ ਰਹਿਣਾ।
ਜੀ, ਆਪਾਂ ਕੰਮ ਕਾਰ ਕਰਕੇ ਹੋ ਚੁੱਕੇ ਆ ਫ੍ਰੀ। ਸੋ ਆਪਾਂ ਦੇਖਦੇ ਪਏ ਸੀ ਨਾਟਕ, ਨਾਟਕ ਸਾਡੇ
ਮੈਂ ਕਿਹਾ ਸ਼ਿਮਲਾ ਮਿਰਚ ਪਈ ਆ, ਉਹੀ ਮੈਂ ਤਾਂ ਕਿਹਾ ਬਣਾ ਲਾਂਗੇ ਹਨਾ ਅੱਜ ਫੇਰ।
ਹੋਰ।
ਨਹੀਂ, ਆਟਾ ਗੁੰਨਿਆ ਆ, ਮੀਂਹ ਦਾ ਰੁੱਖ ਢੰਗ ਹੋ ਗਿਆ ਆ।
ਅੱਜ ਆਪਾਂ ਸ਼ਿਮਲਾ ਮਿਰਚ ਬਣਾਵਾਂਗੇ। ਤੇ ਮੀਂਹ ਮਾੜੀਆਂ ਮਾੜੀਆਂ ਕਣੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਪਈ ਜਾਂਦੀਆਂ ਪਈਆਂ ਆ। ਤੇ ਮਨਵੀਰ ਹੈ, ਹਾਂ ਮਾੜੀਆਂ ਦੇਖਿਓ ਇੱਕਦਮ ਆਉਣਾ ਹੈ ਮੀਂਹ,
ਮਾੜੀਆਂ ਤੇ ਵਧਣਾ, ਮਾੜੀਆਂ ਤੇ ਵਧਣਾ ਹਨਾ, ਹੱਲਾ ਦੇ ਕੇ ਆਉਣਾ ਏ।
ਹੱਲਾ ਦੇਈਏ।
ਪਰ ਠੰਡਾ ਹੋਇਆ ਆ।
ਨੰਨੂ ਤੇਰੀ ਗੱਡੀ ਚੱਲੀ ਜਾਂਦੀ ਆ।
ਮੈਂ ਕਹਿੰਦੀ ਮੀਂਹ ਨਾਲੋਂ ਏਦਾਂ ਦਾ ਮੌਸਮ ਰਹੇ ਤਾਂ ਵਧੀਆ
ਹਾਂ, ਮੀਂਹ ਨਾਲ ਏਦਾਂ ਦਾ ਮੌਸਮ ਠੀਕ ਆ।
ਹਨਾ।
ਹੋਰ
ਮੀਂਹ ਪੈ ਕੇ ਹਵਾੜ ਆਲੇ ਦੁਆਲਿਓਂ, ਸਾਨੂੰ ਤਾਂ ਜ਼ਿਆਦਾ ਹੀ ਕੁਛ ਹੋ ਜਾਂਦਾ ਇੱਧਰੋਂ ਹਨਾ।
ਉਹੀ ਇੱਧਰ ਸਾਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ।
ਹਾਂ,
ਸੋ ਇਸ ਕਰਕੇ ਹੁਣ ਆਪਾਂ ਦੇਖਦੇ ਹਾਂ, ਬਾਹਰ ਚੱਲਦੇ ਹਾਂ,
ਹੁਣ ਬਾਹਰ ਜਾਣਾ,
ਬਾਹਰ ਚੱਲਦੇ ਹਾਂ।
ਚੱਲ।
ਸੋ ਆਪਾਂ ਦੇਖਦੇ ਪਏ ਸੀ ਨਾਟਕ, ਤੇ ਨਾਟਕ ਦੇਖਦੇ ਦੇਖਦੇ ਆਪਾਂ ਸੋਚਿਆ ਕਿ ਆਪਾਂ ਵਲੌਗ ਵੀ ਬਣਾ ਲਈਏ। ਤੇ ਬਾਹਰ ਹੀ ਮੌਸਮ ਬਹੁਤ ਖੂਬਸੂਰਤ ਲੱਗਦਾ ਪਿਆ, ਦੇਖੋ।
ਆਹ ਦੇਖ ਲਓ, ਹਰਿਆਈ ਹਰਿਆਈ।
ਉੱਦਾਂ ਸਾਨੂੰ ਤਾਂ ਬਾਹਰ ਘੁੰਮਣ ਦੀ ਉਹ ਹੈ ਹੀ ਨਹੀਂ, ਕਿਉਂਕਿ ਸਾਡਾ ਅੰਦਰ ਵਿਹੜਾ ਹੀ ਏਡਾ ਖੁੱਲਾ ਆ।
ਵਿਹੜਾ ਬਹੁਤ ਖੁੱਲਾ ਆਪਣਾ, ਵਿਹੜਾ ਬਥੇਰਾ ਖੁੱਲਾ ਘੁੰਮਣ ਨੂੰ ਤਾਂ
ਹੈਂ, ਸਾਡਾ ਵਿਹੜਾ ਹੀ ਬਥੇਰਾ ਘੁੰਮਣ ਲਈ ਬਹੁਤ ਜ਼ਿਆਦਾ ਖੁੱਲਾ ਆ।
ਹਨਾ।
ਕਹਿੰਦਾ ਬੋਤਲ ਕਿੱਥੇ ਰੱਖਾਂ?
ਇਹ ਆ ਵੀ ਚੱਲ ਬਾਹਰਲੀ ਮਾੜੀ ਮੋਟੀ ਉਹਦਾ ਬਾਹਰ ਵੀ ਨਿਕਲ ਕੇ ਜਾ ਕੇ ਦੇਖਣਾ ਚਾਹੀਦਾ।
ਹੈਂ, ਮੋਟਰਸਾਈਕਲ ਕਿਹਦਾ ਇਹ ਮੋਟਰਸਾਈਕਲ? ਅੱਛਾ, ਉਹ ਪਵਾ ਵੀ ਲਈ। ਆਹ ਦੇਖੋ ਜੀ, ਸ਼ੋਅ ਪਵਾ ਵੀ ਲਈ।
ਪਾਪਾ ਦਾ ਆ, ਪਾਪਾ ਦਾ, ਪਾਪਾ ਦਾ, ਪਾਪਾ ਦਾ ਚਾਚੂ
ਤੇ ਸੋ ਹੁਣ ਆਪਾਂ ਬਾਹਰ ਖੜੇ ਹੋਏ ਆ, ਬਾਹਰ ਘੁੰਮੀਆਂ ਘੇੜੀਆਂ ਕੱਢੀ ਜਾਂਦੇ ਪਏ ਆ। ਤੇ ਸਾਨੂੰ ਇੱਥੇ ਕੁਛ ਸੁੱਝਦਾ ਨਹੀਂ, ਅੰਦਰ ਬੋਰ ਹੋਈ ਜਾਈਦਾ।
ਉਹੀ
ਤੇ ਨਾਟਕ ਅੱਜ,
ਅੰਦਰ ਵੀ ਅੜੀਏ ਲਾਗੇ ਆਲ ਘਰ ਹੋਵੇ, ਬੰਦਾ ਇੱਕ ਦੂਜੇ ਤੋਂ ਜਾ ਕੇ ਬਹਿ ਲੈਂਦਾ।
ਹਾਂ ਉਹੀ ਤਾਂ ਗੱਲ ਆ।
ਹੁਣ ਇੱਥੇ ਅਸੀਂ ਅੰਦਰੋਂ ਅੰਦਰ ਹੀ ਰਹਿਣਾ, ਕਿਸੇ ਕੋ ਆ ਜਾ ਨਹੀਂ ਸਕਦੇ।
ਆਹੋ
ਜੇ ਜਾਵਾਂਗੇ ਤਾਂ ਸਾਰੀ ਦਿਹਾੜੀ ਪਾਰ ਆ ਪਿੰਡ ਨੂੰ, ਤਾਂ ਸਾਨੂੰ ਔਖਾ ਲੱਗਦਾ ਬਹੁਤ ਜ਼ਿਆਦਾ।
ਸਹੀ ਗੱਲ ਆ।
ਕਿਤੇ ਆਪਣਾ ਉੱਥੇ ਕਿਤੇ ਬਣਾਵਾਂਗੇ ਤਾਂ ਫੇਰ ਕਿਤੇ ਆਪਣੇ ਸਰੀਕੇ 'ਚ ਜਾ ਕੇ ਬੈਠਾਂਗੇ।
ਹੁਣ ਆਪਾਂ ਬਾਹਰ ਘੁੰਮ, ਸਾਡੇ ਉਹ ਜਗ੍ਹਾ ਤੇ ਮੇਲਾ ਸੀਗਾ,
ਉਹ ਹੋ ਹਟਿਆ,
ਉਹ ਹੋ ਹਟਿਆ,
ਪਰ ਆਪਾਂ ਨੀ ਗਏ ਦੇਖਣ ਨਾ।
ਆਪਾਂ ਦੇਖਣ ਹੀ ਨਹੀਂ ਗਏ।
ਆਪਾਂ ਉਦਣ ਰਾਜਾ ਸਾਹਿਬ ਜਾਣਾ।
ਉੱਥੇ ਕਹਿੰਦੇ ਸੀਗੇ, ਹਾਂ ਉੱਧਰ ਰਾਜਾ ਸਾਹਿਬ ਜਾਣਾ ਸੀਗਾ, ਉੱਥੇ ਸਾਈ ਨੂਰ ਜੀ ਨੇ ਆਉਣਾ ਸੀ।
ਹਾਂ,
ਕਹਿੰਦਾ ਭਾਈ
ਆਹੋ, ਤੇ ਆਵਾਜ਼ਾਂ ਮਾਰਦਾ, ਇਹ ਆਵਾਜ਼ਾਂ ਮਾਰਦੀ।
ਨੰਨੂ, ਨੰਨੂ ਸਬਜ਼ੀ ਨਹੀਂ ਲਾਉਣੀ?
ਸਬਜ਼ੀ ਲਾਓ,
ਸਬਜ਼ੀ ਲਾਉਣੀ ਆ?
ਅਭੀ।
ਹੈ
ਪਾਪਾ ਪਾਪਾ ਪਿਆਰੇ।
ਕੀ
ਪਾਪਾ ਜੀ।
ਵੇਚਣਾ ਕੀ ਆ ਤੂੰ? ਕੀ ਕੀ ਵੇਚਦਾ ਹੁੰਨਾ?
ਛੱਬੀ।
ਸਬਜ਼ੀ ਕਾਹਦੀ ਕਾਹਦੀ? ਕਿਹੜੀ ਦੂਜੀ?
ਬਾਏ।
ਬਾਏ। ਆਲੂ ਲੈ ਲੋ, ਪਿਆਜ਼ ਲੈ ਲੋ।
ਗੋਭੀ ਲੈ ਲਓ।
ਨੰਨੂ ਸਾਡਾ ਏਦਾਂ ਵੇਚਦਾ ਹੁੰਦਾ ਸੀ ਸਬਜ਼ੀ
ਵੇਚਦਾ ਹੁੰਦਾ ਸੀ ਇਹ ਵੀ, ਲੱਗਾ ਹੁੰਦਾ ਸੀ ਚੱਕ ਚੱਕ ਕੇ ਗੋਭੀਆਂ ਤੇ ਖਾਲਣ, ਚੱਕ ਚੱਕ ਕੇ ਆਲੂ, ਸ਼ਿਮਲਾ ਮਿਰਚ।
ਜਦੋਂ। ਆਹ ਨੰਨੂ ਇੱਧਰ ਆ ਜਾ।
ਇੱਧਰ ਆ ਜਾ, ਭੱਜੋ, ਆ ਜਾ ਆ ਜਾ ਆ ਜਾ ਆ ਜਾ ਆ ਜਾ, ਚੱਲ ਆ ਜਾਓ,
ਓਏ ਹੋਏ, ਆ ਦੇਖੋ, ਆ ਦੇਖੋ, ਆ ਦੇਖੋ ਗੰਜਾ ਆਇਆ। ਨੰਨੂ ਅੰਦਰ,
ਆ ਜਾਓ,
ਅੰਦਰ ਆ ਜਾਓ। ਅਸੀਂ ਲੱਗੇ ਕੁੰਡਾ ਲਾਉਣ, ਬਾਹਰ ਭੂਤ ਆ।
ਮੈਨੂੰ ਆ ਜਾ।
ਹੱਸ ਲਓ ਕੋਈ ਨਾ।
ਦੁਬਾਰੇ ਆ ਗਈ ਆ,
ਆਏ
ਨਿਕਲ ਗਿਆ
ਦੁਬਾਰੇ ਮਜ਼ਾਕ ਚੱਲਦਾ, ਮੇਰੇ ਕੰਨ 'ਚ ਭੁੰਬੜੀ ਮਾਰਨ ਦੀ ਉਹ।
ਤੇ ਮੈਨੂੰ ਕੀ ਪਤਾ, ਮੈਂ
ਭੂਪੜੀ
ਆਏ
ਦਾਰੂ ਪਾ ਦੇ ਇਹਦੇ।
ਤੇ ਭੱਜੇ ਕਿੱਦਾਂ ਪਹਿਲਾਂ ਤਾਂ ਮੈਨੂੰ ਇਹ ਦੱਸੋ।
ਬੇਅਕਲ ਜੀ ਅੰਦਰ ਵੜ ਗਈ ਮੇਰੇ ਭੁੰਡੀ।
ਇਹ ਕਿੱਥੋਂ ਦੀ ਬੜੀ ਐ, ਪਤਾ ਨਹੀਂ।
ਪਾਗਲ, ਇਹਨੂੰ ਅਕਲ ਹੈ ਨਹੀਂ।
ਨਹੀਂ, ਉੱਡਦੀ ਉੱਡਦੀ ਵੜ ਗਈ।
ਹਾਏ ਛੂੰ ਛੂੰ ਕਰਦੀ ਅੰਦਰ ਮੇਰੇ।
ਹਾਂ, ਇਹ ਪਾਉਣਾ ਦਾਰੂ ਪਾਈਏ?
ਏ
ਬਿਕਰਮ, ਉਹਨੂੰ ਜ਼ਿਆਦਾ ਨਾ ਹਿਲਾਓ,
ਨਾ ਬਰਾ।
ਕੀ ਜ਼ਿਆਦਾ ਹਿੱਲਣੀ ਆ ਇਹ?
ਆਪ ਹੀ ਮਰ ਜਾਣੀ। ਦਾਰੂ ਪਾ ਤਾਂ ਦਿੱਤਾ ਹੁਣ, ਕੋਈ ਨਾ, ਡ੍ਰੌਪ ਪਾਤਾ ਹੁਣ ਆਪ ਹੀ ਹਟ ਜਾਣਾ।
ਆ ਜਾ ਯਾਰ, ਦੇਖ ਲਾ ਪਲੀਜ਼।
ਪਿਸ਼।
ਉਹਨੇ
ਹਾਏ, ਕੀ ਕੀ ਕਰਦੀ ਅੰਦਰ ਮੇਰੇ?
ਇਹ ਗਾਲਾਂ ਕਿੱਦਾਂ ਕੱਢਦੇ
ਪ੍ਰੀਤੀ ਦੇਖੀ, ਦੇਖ ਅਸੀਂ ਉਰੇ ਆ, ਕੋਈ ਕੱਢ ਦੀ ਹੈ।
ਆ।
ਅੱਜ ਕੱਲ ਬਰਸਾਤਾਂ ਦੇ ਦਿਨ ਆ ਭਰਾਵੋ, ਇਹ ਪਏ ਆ।
ਹਾਏ, ਪੀ ਪੀ ਹੁੰਦੀ ਅੰਦਰ।
ਮੇਰੇ ਜਿੱਦਾਂ ਹੁੰਦੀ ਸੀ ਇੱਕ ਵਾਰੀ ਵਿਕਰਮ ਨੂੰ ਕੰਨ ਲਾ ਕੇ ਸੁਣਾਵਾਂ, ਇਹਨੇ ਵੀ ਮੇਰੇ ਦਾਰੂ ਪਾਇਆ, ਵਿੱਚੇ ਹੀ ਮਰੀ ਉਹ।
ਹਾਏ ਹਾਏ ਯਾਰ, ਮੇਰੀ ਬਾਂਹ ਕਿੰਨੀ ਨਿੱਕੀ ਜਿਹੀ, ਕਿੰਨੀ ਮੇਰੀ ਪੀ ਪੀ ਕਰਦੀ ਅੰਦਰ।
ਉਹ ਹੱਸੀ ਜਾਂਦੀ ਆ। ਹੁਣ ਦੇਖੀ ਜਦੋਂ ਗੁੱਸਾ ਆ ਗਿਆ ਵੀ ਛੱਡ ਦੇਣੀ ਆ ਇੱਕ।
ਕਹਿੰਦਾ ਵੀ ਵੀ ਕਰਦੀ। ਵਿਕਰਮ, ਕੱਖ ਨਹੀਂ ਹੈਗਾ ਇਹ।
ਅੱਗੇ ਆ ਬੜੀ।
ਹਾਂ ਯਾਰ, ਬਹੁਤ ਦਰਦ ਹੁੰਦੀ ਹੈ, ਛੀ ਛੀ ਹੁੰਦੀ ਅੰਦਰ।
ਪਹਿਲਾਂ ਵੀ ਵੀ ਹੁੰਦੀ, ਹੁਣ ਜੀ ਜੀ ਹੁੰਦੀ।
ਦਾਰੂ ਪਾ ਦੇ।
ਪਰੇ ਹੋ ਜਾ।
ਵੀ ਦਿਖਾਓ, ਕੰਨ 'ਚ ਜ਼ਿਆਦਾ ਨਾ ਹੋਵੇ।
ਉਹ
ਸਾਡੇ ਪਿੰਪਲ ਹੋਇਆ ਕੰਨ 'ਚ।
ਨੋ।
ਐਡੀ ਛੇਤੀ ਦਰਦ ਹੋਣ ਲੱਗ ਪਈ।
ਹਾਂ, ਆ ਦੇ ਉਹਦੇ ਨਿੱਕਾ ਜਿਹਾ ਹੋਇਆ ਉਹਦੇ।
ਨਹੀਂ, ਉਹ ਨਹੀਂ ਹੋਇਆ, ਨਹੀਂ ਹੋਇਆ ਮੇਰੇ ਕੋਈ ਪਿੰਪਲ।
ਤੇ ਪਹਿਲਾਂ ਤਾਂ ਬਿਲਕਿਆ ਨਹੀਂ ਇਹ, ਤਾਂ ਹੁਣੇ ਬਿਲਕਣਾ ਸੀ ਉਹਨੇ।
ਨਹੀਂ ਹੋਇਆ ਪਿੰਪਲ, ਨਹੀਂ ਹੋਇਆ ਯਾਰ। ਮੈਨੂੰ ਉਹ ਹੀ ਘੁੰਮਦੀ ਪੀਪ ਨਹੀਂ ਮੇਰੇ ਵਜਾਉਂਦੀ। ਓਏ ਆਹ ਅੰਦਰ ਤਾਂ ਨੀ ਡੋਲਿਆ ਆਹ ਜੂਸ ਸਾਰਾ?
ਲੱਗਦਾ ਇਹ ਲੱਗਦਾ ਡੋਲਿਆ, ਡੋਲਤਾ ਇਹਨਾਂ ਨੂੰ।
ਨਹੀਂ ਬਿਲਕੁਲ, ਮੈਨੂੰ ਤਾਂ ਅੰਦਰ ਹੁੰਦੇ ਆ। ਇੱਕ ਮਿੰਟ ਦੇ।
ਢੱਕਣ ਖੋਲਿਆ ਆ ਉਹਨੇ।
ਅੰਦਰ ਤਾਂ ਨੀ ਡੋਲਿਆ ਆ ਜੂਸ?
ਨਹੀਂ, ਡੋਲ ਕੇ ਆਇਆ, ਪੀ ਕੇ ਆਇਆ।
ਹਾਏ
ਨਾ ਡੋਲਿਆ ਅੰਦਰ।
ਆਏ ਆਏ, ਮੇਰੇ ਕੀ ਮਾਰਤਾ ਇਹਨੇ ਕੰਨ 'ਚ? ਹਾਏ ਲੋਕੋ, ਹਾਏ ਹਾਏ, ਮੇਰਾ ਕੰਨ 'ਚ ਵਿੱਚ ਕੋਈ ਮਾਰਿਆ।
ਹਾਂ, ਪੜਦਾ ਨਾ ਪਾੜਦੀ ਉਹਦਾ। ਇਹ ਓਏ
ਹਾਏ ਮੇਰੇ ਬਿਗੜ, ਤਾਂ ਇਹਨੇ ਡਰਾਮੇ ਕਾਹਦੇ ਨਹੀਂ ਕਰਦੇ? ਪਹਿਲਾਂ ਤਾਂ ਮੈਨੂੰ ਇਹ ਦੱਸੋ।
ਹਟ ਗਈ ਲੱਗਦੀ ਮੈਨੂੰ।
ਆ ਲੈ।
ਆਏ, ਮੇਰੇ ਪੀਪੀ ਹੁੰਦੀ ਪਈ। ਮੈਨੂੰ ਕੋਈ ਕਰ ਦੋ, ਮੇਰੇ ਕੰਨ 'ਚ ਪੀਪੀ ਮਾਰਦੀ।
ਆਹ ਦੇ ਤਾਂ ਕਿੱਦਾਂ ਠੰਡਾ ਚੱਕੀ ਫਿਰਦਾ, ਜੂਸ ਦੇ ਦੁਆਲੇ ਵੱਟ ਕੱਢੇ ਇਹਨੇ।
ਆਏ,
ਨੰਨੂ ਨੇ ਕੱਢੇ ਆ।
ਪੱਟ ਕਹਿੰਦਾ।
ਕਹਿੰਦਾ ਵੱਟ।
ਬੋਲ।
ਕਿੱਦਾਂ ਮਾਰਦੀ, ਹੱਲਾ ਬੋਲਦੀ ਆ
ਕੀ ਬੋਲਦੀ ਆ?
ਹੱਲਾ।
ਦੇਖੋ ਇਹਨੂੰ ਫੇ ਪਾਲਾ ਡਾਕਟਰ ਕੋਲ ਜਾਇਆ, ਮੈਂ ਤਾਂ ਕਹਿੰਨੀ।
ਫੇਸ ਆਈਡੀ ਵੀ ਨਹੀਂ ਲੱਗਦੀ ਇੱਕ।
ਓਏ, ਮੈਂ ਡਾਕਟਰ ਨੂੰ ਦਿਖਾਇਆ।
ਬਿਕਰਮ, ਡਾਕਟਰ ਨੂੰ ਦਿਖਾਇਓ ਜੇ ਜ਼ਿਆਦਾ ਹੁੰਦੀ ਤਾਂ।
ਆਹੋ।
ਹੈਲੋ, ਉਹ ਕੰਨ 'ਚ ਪੀਪਣੀ ਹੋ ਗਈ, ਆਇਆ ਜਲਦੀ। ਕੰਨ 'ਚ ਪੀਪੜੀ ਵੜ ਗਈ।
ਵੀ
ਉਹ ਆਹੋ ਪੀਪੜੀ।
ਮੱਛਰ ਜਿਹਾ ਵੜਿਆ
ਮੇਰੇ ਪੀਪੜੀ ਵੜ ਗਈ ਯਾਰ।
ਭੁੰਡੀ।
ਆਇਆ, ਪੀਪੜੀ ਆ ਗਈ।
ਇਹ ਡਾਕਟਰ ਦੇ ਲੈ ਜਾ ਉਹਨੂੰ ਕਹਿ।
ਉੱਠਣ ਨਹੀਂ ਦਿੰਦੀ ਮੈਨੂੰ, ਥੱਲੇ ਨੂੰ ਨਹੀਂ ਜਾਣ ਦਿੰਦੀ।
ਓ
ਇਹ ਤੈਨੂੰ ਮੌਤ ਆ ਜਾਏ ਤੈਨੂੰ ਕੰਨ ਤੇ ਮੇਰੇ।
ਦਾਰੂ ਨਾਲ ਤਾਂ ਵਿਕੂ ਮਰ ਜਾਂਦੀ ਸੀ, ਮਰੀ ਨੀ।
ਏ ਆ ਦਾਰੂ ਐਕਸਪਾਇਰ ਸੀ, ਉਹਨੇ ਕੰਨ ਹੀ ਮਾਰਤਾ ਮੇਰਾ।
ਡੇਟ ਰੰਗੀ।
ਐ ਨਹੀਂ, ਡੇਟ ਨੰਗੀ, ਐਕਸਪਾਇਰ ਨਹੀਂ ਸੀਗਾ ਉਹ।
ਤੂੰ ਕਾ ਸਿੱਟਿਆ ਸੀ ਵੀ ਕੂੜੇ ਚ?
ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਕਿਹੜਾ ਲੈ ਕੇ ਗਈ।
ਇਹ ਰੱਖਣਾ।
ਮੇਰੇ ਪੀਪੜੀ ਪੈ ਗਈ।
ਉਹ ਲੈ ਠੰਡਾ ਫੇਂਕ।
ਉਹ ਤੈਨੂੰ ਠੰਡੇ ਦੀ ਪਈ ਆ, ਮੈਨੂੰ ਮਰਿਆ ਪਿਆ।
ਵਿਕੂ ਜਾਇਆ ਡਾਕਟਰ ਕੋ ਦਿਖਾਇਆ।
ਮੈਂ ਕਹਿੰਨੀ ਆ ਜਾ ਡਾਕਟਰ ਨੂੰ ਦਿਖਾ, ਮੈਂ ਚੱਲਦੀ ਨਾਲ।
ਨੰਨੂ
ਆ ਦੇਖਿਆ, ਮੈਂ ਚੱਲਾਂ ਨਾਲ।
ਆ ਨੰਨੂ ਪੀਪੜੀ ਵੜ ਗਈ। ਆਏ ਪੀਪੜੀ ਮੇਰੇ ਬਹੁਤ।
ਕੀ ਏ ਹੋਏ, ਹੁਣੀ ਤੁਸੀਂ ਕਹਿ ਕੇ ਹਟੇ ਆ ਕੁਛ ਨਹੀਂ ਗਿਆ, ਕੁਛ ਨਹੀਂ ਸੀ ਕੰਨ 'ਚ। ਕਹਿੰਦਾ ਦਾਰੂ ਵੀ ਮੈਂ ਜਾਣ ਕੇ ਪਵਾਇਆ, ਏਦਾਂ ਹੀ ਕਿਹਾ ਨਾ।
Welcome ਦਾ ਜਲਾ।
ਹੈਪੀ ਰਕਸ਼ਾ ਬੰਧਨ ਭੈਣ ਜੀ। ਸਾਨੂੰ ਰੱਖੜੀ ਭੇਜੂਗੇ? ਭੇਜ ਦਿਓ, ਪੱਕਾ ਭੇਜਿਓ।
ਕਹਿੰਦਾ ਦਿਖਾ ਪੀਪੜੀ। ਕਹਿੰਦਾ ਆ ਦੇ ਡਾਕਟਰ ਆ ਗਿਆ ਦੇਖਣ।
ਡਾਕਟਰ ਦੇਖੋ ਕਹਿੰਦਾ,
ਟੋਰਚ ਮਾਰਦਾ।
ਦੇਖ ਲਿਆ ਡਾਕਟਰ ਨੇ ਕੀ ਦਵਾਂ
ਆ ਲੋ ਟੋਚ।
ਲੈਟ ਲਓ ਕਹਿੰਦਾ।
ਹੁਣ ਆ
ਦੇਖੀ, ਇਹ ਕੰਨ ਚ ਲੈਟ ਮਾਰ ਕੇ ਦੇਖਦਾ ਮਕੈਨਿਕ।
ਨਾ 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 ਨਾ,
ਇਹ ਆਹ ਬਟਨ ਨਹੀਂ, ਇਹ ਬੰਦੇ ਨਹੀਂ ਹੁੰਦਾ ਪੱਖਾ।
ਮੰਮੇ ਪੈ ਜਾਓ।
ਇਹ ਕਿਹਦਾ ਡਰੈਸ ਹੋ ਗਿਆ?
ਨਾਨੂ ਕੀ ਆ ਡਾਕਟਰ ਜੀ, ਕੀ ਆ ਕੰਨ 'ਚ? ਹਾਂਜੀ।
ਬੋਕ ਨਹੀਂ ਬਣਾਉਣਾ ਬੋਕ। ਆ ਤੇਰੇ ਕੰਨ ਚੈੱਕ ਕਰਾਂ, ਲੰਮਾ ਪੈ ਤੇ ਇੱਥੇ ਆ, ਇੱਥੇ ਲੰਮਾ ਪੈ।
ਕੀ ਵਿੱਚ ਹੈ?